ਪਾਣੀ ਪੀਣ ਦੇ ਨਾਲ ਲੋਕਾਂ ਦੀ ਜਿਹੜੀ ਕਿ ਦੋ ਤਿੰਨ ਲੋਕਾਂ ਦੀ ਮੌਤ ਹੋ ਚੁੱਕੀ ਆ।
ਤੇ ਦੋ ਦਿਨ ਪਾਣੀ ਪੀਤਾ, ਤੀਜੇ ਦਿਨ ਉਹਨਾਂ ਦੀ ਮੌਤ ਹੋ ਗਈ। ਚਾਰ ਮੌਤਾਂ ਹੋ ਗਈਆਂ ਤੇ ਤਿੰਨ ਸਾਡੇ ਜੇ ਹਸਪੀਟਲ ਪਏ, ਮੇਰਾ ਜੇਠ, ਮੇਰੀ ਜਠਾਣੀ ਤੇ ਮੁੰਡਾ ਸਾਡਾ ਛੋਟਾ।
ਬਿਮਾਰ
ਪਾਣੀ ਵਿੱਚੋਂ ਸੁੰਡੇ ਨਿਕਲਦੇ ਨਿੱਕੇ ਨਿੱਕੇ, ਗਾਰਾ ਨਿਕਲਦਾ ਸੀ, ਜਿਵੇਂ ਨਾਲੀ ਦਾ ਗਾਰਾ ਨਹੀਂ ਹੁੰਦਾ, ਇਦਾਂ ਦਾ ਗਾਰਾ ਨਿਕਲਦਾ, ਸਮੈਲ ਆਉਂਦੀ ਪਾਣੀ 'ਚ।
ਵੀ ਜਦੋਂ ਦੀਆਂ ਇਹ ਮੌਤਾਂ ਹੋਈਆਂ ਨੇ, ਉਸ ਤੋਂ ਬਾਅਦ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਇੱਥੇ ਪਹੁੰਚਿਆ, ਆ ਕੇ ਟੀਮਾਂ ਸਰਕਾਰੀ ਆਈਆਂ ਵਾ, ਕੀ ਆ ਕੇ ਤੁਹਾਡਾ ਸਾਰ ਲਈ, ਕੀ ਪਤਾ ਕਿਆ ਤੁਹਾਡਾ?
ਤੇ ਉਹਨਾਂ ਕਿਹਾ ਪਾਣੀ ਬਾਲ ਕੇ ਪੀਓ, ਤੇ ਅੱਜ ਨਹੀਂ ਗੋਲੀਆਂ ਦਾ ਕਿਹਾ ਪਾਣੀ 'ਚ ਪਾ ਕੇ ਤੇ ਉਹ ਪੀਓ।
ਸਰਦਾਰਾਂ ਵਾਲੀ ਇਲਾਕਾ ਨਾਂ ਰੱਖਿਆ ਗਿਆ ਖਾਨਕੋਟ ਦਾ, ਪਰ ਇੰਨੀਆਂ ਗਲੀਆਂ ਨਾਲੀਆਂ ਸੜਕਾਂ ਦਾ ਬਹੁਤ ਬੁਰਾ ਹਾਲ ਆ, ਲੰਘਿਆ ਨਹੀਂ ਜਾਂਦਿਆਂ ਦੀ। ਤੇ
ਜਾਈਦਾ ਇਸ ਤਰ੍ਹਾਂ ਪਹੁੰਚੇ ਚੁੱਕ ਚੁੱਕ ਜਾਈਦਾ, ਜਦੋਂ ਜਾਈਦਾ ਪੈਰ ਖਰਾਬ ਹੋ ਜਾਂਦੇ ਗੰਦੇ ਪਾਣੀ ਦੇ ਵਿੱਚ। ਕੋਈ ਨਹੀਂ ਸਾਡੀ ਇੱਥੇ ਸੁਣਦਾ ਹੈਗਾ। ਤਾਂ ਕਹਿੰਦੇ ਸਾਨੂੰ ਵੋਟਾਂ ਪਾਓ, ਅਸੀਂ ਸਾਰਾ ਕੁਝ ਕਰਾਂਗੇ ਤੁਹਾਡਾ, ਮੁੜ ਕੇ ਸਾਡੀ ਕੋਈ ਸੁਣਦਾ ਹੀ ਨਹੀਂ। ਵੋਟਾਂ ਲੈ ਕੇ ਗਾਂਹ ਜਾਂਦੇ, ਮੁੜ ਕੇ ਸੁਣਦਾ ਨਹੀਂ ਕੋਈ।
ਨਾਂ ਜ਼ਰੂਰ ਰੱਖਿਆ ਗਿਆ ਸਰਦਾਰਾਂ ਵਾਲੀ ਖਾਨਕੋਟ, ਪਰ ਇੱਥੇ ਕੋਈ ਸਰਦਾਰਾਂ ਵਾਲੀ ਗੱਲ ਨਹੀਂ ਹੈਗੀ।
ਅਸੀਂ ਸ਼ਿਕਾਰ ਕਰਨ ਚੱਲੇ ਹਾਂ ਤੇ ਟਰਾਲੀ 'ਚ ਲੱਦ ਕੇ ਖੜਦੇ ਹਾਂ, ਵੇਖਿਆ ਕਿ ਨਹੀਂ ਚਿੱਕੜ ਕਿੰਨਾ, ਉੱਦਾਂ ਨਹੀਂ ਲੰਘਿਆ ਜਾਂਦਾ। ਬੱਚੇ ਸਕੂਲੇ ਖੜਨੇ ਆ ਤਾਂ ਨਹੀਂ ਲੰਘਿਆ ਜਾਂਦਾ, ਮੋਟਰਸਾਈਕਲ ਉੱਦਾਂ ਸੱਟਾਂ ਲੱਗਦੀ, ਜਦੋਂ ਜਾਈਦਾ ਤਾਂ ਡਿੱਗ ਜਾਈਦਾ। ਨਾ ਕੌਂਸਲ ਵੜਦਾ ਜੋ ਨਾ ਈਟੀਓ, ਜਿਉਂ ਬਣਾ ਈਟੀਓ ਤੇ ਇੱਕ ਵਾਰੀ ਵੀ ਨਹੀਂ ਵੜਿਆ ਜੀ ਸਾਡੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਅੱਜ ਅੰਮ੍ਰਿਤਸਰ ਦੇ ਖਾਨਕੋਟ ਦੇ ਪਿੰਡ ਪੁੱਜ- ਪਹੁੰਚੇ ਆ, ਜਿਹੜੇ ਕਿ ਸਰਦਾਰਾਂ ਵਾਲੀ ਵਿੱਚ, ਜਿੱਥੇ ਕਿ ਪਾਣੀ ਪੀਣ ਦੇ ਨਾਲ ਲੋਕਾਂ ਦੀ ਜਿਹੜੀ ਕਿ ਦੋ ਤਿੰਨ ਲੋਕਾਂ ਦੀ ਮੌਤ ਹੋ ਚੁੱਕੀ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਤੁਹਾਨੂੰ ਸਾਂਝੀ ਕਰਾਂਗੇ ਉਸ ਪਰਿਵਾਰ ਦੀਆਂ ਜਿਨ੍ਹਾਂ ਦੇ ਘਰ ਦਾ ਉਹ ਜੀ ਚਲ ਗਿਆ, ਠਾਕੁਰ ਸਿੰਘ। ਗੱਲਬਾਤ ਜ਼ਰੂਰ ਕਰਾਂਗੇ ਪਰਿਵਾਰ ਨਾਲ। ਅ, ਕੀ ਨਾਂ ਕੀ ਤੁਹਾਡਾ?
ਮੇਰਾ ਨਾਂ ਬਲਜੀਤ ਕੌਰ।
ਬਲਜੀਤ ਕੌਰ ਜੀ, ਹੋਇਆ ਕੀ ਹੈ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਸ ਤਰ੍ਹਾਂ ਮੌਤ ਹੋਈ ਆ ਅ, ਠਾਕੁਰ ਸਿੰਘ ਸਰਦਾਰ ਜੀ ਦੀ ਤੇ ਕਿੰਨੀ ਉਮਰ ਸੀ?
ਪਾਣੀ ਖਰਾਬ ਆਉਂਦਾ ਸੀ ਟੂਟੀਆਂ ਦਾ, ਤੇ ਦੋ ਦਿਨ ਪਾਣੀ ਪੀਤਾ, ਤੀਜੇ ਦਿਨ ਉਹਨਾਂ ਦੀ ਮੌਤ ਹੋ ਗਈ।
ਤੇ ਮੈਨੂੰ ਇਸ ਪਾਣੀ ਕਦੋਂ ਦਾ ਖਰਾਬ ਆ ਰਿਹਾ, ਕਿੰਨੀ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਪਾਣੀ ਕਾਫੀ ਚਿਰ ਦਾ ਹੀ ਆਉਣ।
ਵਾਟਰ ਸਪਲਾਈ ਦਾ ਸਰਕਾਰੀ ਪਾਣੀ ਉਹ ਗੰਦਾ ਆ ਰਿਹਾ ਸੀ?
ਹਾਂਜੀ, ਆ ਟੂਟੀਆਂ ਦਾ ਪਾਣੀ ਸਰਕਾਰੀ।
ਹੂੰ।
ਤਾਂ ਅਸੀਂ ਹੁਣ ਇਹ ਮੰਗ ਕਰਦੇ ਵੀ ਸਾਨੂੰ ਪਾਣੀ ਸਾਫ਼ ਚਾਹੀਦਾ।
ਤੇ ਮੈਨੂੰ ਇਸ ਵੀ ਪਿੰਡ ਦੇ ਲੋਕ ਜਿਹੜੇ ਨੇ ਇੱਥੋਂ ਦੇ ਖਾਨਕੋਟ ਸਰਦਾਰਾਂ ਵਾਲੀ ਦੇ, ਕਹਿੰਦੇ ਬਿਮਾਰ ਹੀ ਬਹੁਤ ਲੋਕ ਹੋਏ ਨੇ, ਮੌਤਾਂ ਹੁਣ ਤੱਕ ਕਿੰਨੀਆਂ ਕੁ ਹੋ ਚੁੱਕੀਆਂ ਨੇ ਹੁਣ ਤੱਕ?
ਚਾਰ ਮੌਤਾਂ ਹੋ ਗਈਆਂ ਤੇ ਤਿੰਨ ਸਾਡੇ ਜੇ ਹਸਪੀਟਲ ਪਏ, ਮੇਰਾ ਜੇਠ, ਮੇਰੀ ਜਠਾਣੀ ਤੇ ਮੁੰਡਾ ਸਾਡਾ ਛੋਟਾ।
ਬਿਮਾਰ ਪਏ। ਤੇ ਮੈਨੂੰ ਇਸ ਤੋਂ ਵੀ ਇਸ ਸੰਬੰਧ ਤੁਸੀਂ ਕਦੀ ਆਪਣੇ ਸਰਪੰਚ ਨੂੰ, ਆਪਣੇ ਇਲਾਕੇ ਦੇ ਕੋਈ ਮੋਹਤਬਾਰ ਨੂੰ ਦੱਸਿਆ ਨਹੀਂ, ਭਾਈ ਇਲਾਕੇ ਦਾ ਪਾਣੀ ਜਿਹੜਾ ਉਹ ਗੰਦਾ ਆ ਰਿਹਾ, ਖਰਾਬ ਆ ਰਿਹਾ, ਲੋਕੀ ਬਿਮਾਰ ਹੋ ਰਹੇ ਨੇ?
ਅਸੀਂ ਨਹੀਂ ਕਿਸੇ ਨੂੰ ਵੀ ਦੱਸਿਆ, ਕੋਈ ਸੁਣਦਾ ਹੀ ਨਹੀਂ, ਦੱਸਣਾ ਇੱਥੇ ਕਿਹਨੂੰ ਆ, ਸੁਣਦਾ ਹੀ ਨਹੀਂ ਪਿੰਡ ਦੇ ਵਿੱਚ ਕੋਈ ਵੀ, ਤੇ ਨਾ ਕੋਈ ਸਰਪੰਚ ਸੁਣਦਾ, ਨਾ ਕੋਈ ਮੈਂਬਰ ਸੁਣਦਾ, ਨਾ ਕੋਈ ਨਹੀਂ ਸੁਣਦਾ ਸਾਡੀ ਇੱਥੇ।
ਪਰ ਕੀ ਲੱਗਦਾ ਨਹੀਂ ਹੈ ਜੇਕਰ ਸਰਕਾਰਾਂ ਪਾਣੀ ਨਹੀਂ ਚੰਗਾ ਪਿਆ ਸਕਦੀਆਂ, ਦੇ ਸਕਦੀਆਂ ਕਿਸੇ ਨੂੰ, ਤੇ ਕੀ ਸਹੂਲਤਾਂ ਦੇਣਗੀਆਂ ਇਹਨਾਂ ਨੂੰ ਲੋਕਾਂ ਨੂੰ?
ਹਸਪੀਟਲ ਦੀ ਮਿਲਣੀ। ਹਾਂਜੀ, ਵੀ ਸਾਨੂੰ ਪਾਣੀ ਸਾਫ਼ ਦਿਓ। ਸਾਡੀਆਂ ਇੰਨੀਆਂ ਮੌਤਾਂ ਹੋਣ ਡਈਆਂ। ਇੱਕ ਸਾਡੇ ਇੱਥੇ ਲਾਗੇ ਮੁੰਡਾ, ਉਹ ਵੀ ਮੌਤ ਹੋ ਗਈ ਉਹਦੀ ਵਿਚਾਰੇ ਦੀ, ਉਹ ਵੀ ਟੱਟੀਆਂ ਉਲਟੀਆਂ ਦੇ ਨਾਲ ਇਦਾਂ ਹੋਇਆ ਵਿਚਾਰਾ। ਇੱਕ ਅੱਜ ਆਵੇ, ਅੱਜ ਹੋਈ ਮੌਤ ਅਜੇ।
ਮੈਨੂੰ ਦੱਸੋ, ਜਿਹੜੇ ਠਾਕੁਰ ਸਿੰਘ ਜਿਨ੍ਹਾਂ ਦੀ ਡੈਥ ਹੋਈ ਆ ਪਾਣੀ ਪੀਣ ਦੇ ਨਾਲ ਗੰਦੇ ਆ, ਤੁਹਾਡੇ ਕੀ ਲੱਗਦੇ ਸੀ? ਉਮਰ ਕਿੰਨੀ ਉਹਨਾਂ ਦੀ ਆ?
ਮੇਰੇ ਸਹੁਰਾ ਸਾਹਿਬ ਜੀ, ਅੱਸੀ ਸਾਲ ਉਮਰ ਸੀ ਇਹਨਾਂ ਦੀ।
ਤੇ ਮੈਨੂੰ ਦੱਸੋ ਵੀ ਜਦੋਂ ਦੀਆਂ ਇਹ ਮੌਤਾਂ ਹੋਈਆਂ ਨੇ, ਉਸ ਤੋਂ ਬਾਅਦ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਇੱਥੇ ਪਹੁੰਚਿਆ ਆ ਕੇ, ਟੀਮਾਂ ਸਰਕਾਰੀ ਆਈਆਂ ਵਾ, ਕੀ ਆ ਕੇ ਤੁਹਾਡਾ ਸਾਰ ਲਈ, ਕੀ ਪਤਾ ਕਿਆ ਤੁਹਾਡਾ ਆ ਗਿਆ?
ਇਹ ਕੱਲ ਆਂਦੇ ਸੀ ਵੀ ਪਾਣੀ ਅਸੀਂ ਸਾਫ਼ ਦਵਾਂਗੇ। ਆ ਕੱਲ ਟੈਂਕਰ ਘੱਲੇ ਉਹਨਾਂ ਪਾਣੀ ਵਾਸਤੇ, ਕਹਿੰਦੇ ਉੱਥੋਂ ਪਾਣੀ ਪੀਓ। ਦਵਾਈ ਦੇ ਕੇ ਗਏ ਸਾਨੂੰ ਗੋਲੀਆਂ, ਕਹਿੰਦੇ ਪਾਣੀ 'ਚ ਪਾ ਕੇ ਉਹ ਪੀਓ।
ਪਰ ਕੀ ਲੱਗਦਾ ਵੀ ਇਹਨਾਂ ਨੇ ਕਿਹਾ ਵੀ ਜਿਹੜਾ ਪਾਣੀ ਦੇ ਕੇ ਗਏ ਨੇ, ਇਹ ਵੀ ਪਾਣੀ ਉਬਾਲ ਕੇ ਜਿਹੜਾ ਪੀਣਾ ਚਾਹੀਦਾ ਵਾ, ਉਸ ਤੋਂ ਬਾਅਦ ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ ਪਿਆਓ, ਨਹੀਂ ਤੇ ਫਿਰ ਬਿਮਾਰ ਹੋ ਸਕਦੇ।
ਤੇ ਉਹਨਾਂ ਕਿਹਾ ਪਾਣੀ ਬਾਲ ਕੇ ਪੀਓ, ਤੇ ਅੱਜ ਨਹੀਂ ਗੋਲੀਆਂ ਉਹਨਾਂ ਕਿਹਾ ਪਾਣੀ 'ਚ ਪਾ ਕੇ ਤੇ ਉਹ ਪੀਓ।
ਪਰ ਮੈਨੂੰ ਦੱਸੋ ਵੀ ਇੰਨੀਆਂ ਸਹੂਲਤਾਂ ਤੋਂ-
ਮੁੱਲ ਵੀ ਹੁਣ ਪਾਣੀ ਬੱਚਿਆਂ ਵਾਸਤੇ, ਮੈਂ ਇਹਨਾਂ ਨੂੰ ਕਹਿਣ ਡਈ, ਮੈਂ ਕਿਹਾ ਬੱਚਿਆਂ ਵਾਸਤੇ ਮੁੱਲ ਪਾਣੀ ਲੈ ਆਓ। ਉਦਣ ਸਾਡੇ ਡੈਡੀ ਇੱਥੇ ਮਰੇ ਪਏ ਤੇ ਮੇਰੇ ਬੱਚੇ ਦੋਨੇ ਡੈ ਪਏ ਕਰਨ ਟੱਟੀਆਂ ਉਲਟੀਆਂ, ਮੈਂ ਆਪ ਡੈ ਪਈ ਕਰਨ। ਅਸੀਂ ਦਵਦਾ ਇਹਨਾਂ ਨੂੰ ਦਵਾਈ ਦਵਾ ਕੇ ਲਿਆਂਦੀ, ਅਸੀਂ ਆਪ ਲਿਆਂਦੀ, ਫੇਰ ਅਸੀਂ ਡੈਡੀ ਨੂੰ ਖੜਿਆ ਉੱਥੇ ਸੰਸਕਾਰ ਕਰਨ ਤੇ।
ਅਸੀਂ ਦੇਖਿਆ ਤੁਹਾਡੇ ਇਲਾਕੇ ਦਾ ਹਾਲਾਤ ਬੜੇ ਮਾੜੇ, ਭਾਵੇਂ ਸਰਦਾਰਾਂ ਵਾਲੀ ਇਲਾਕਾ ਨਾਂ ਰੱਖਿਆ ਗਿਆ ਖਾਨਕੋਟ ਦਾ, ਪਰ ਇੰਨੀਆਂ ਗਲੀਆਂ ਨਾਲੀਆਂ ਸੜਕਾਂ ਦਾ ਬਹੁਤ ਬੁਰਾ ਹਾਲ ਆ, ਲੰਘਿਆ ਨਹੀਂ ਜਾਂਦੇ ਆਂਦੀ ਤੇ।
ਜਾਈਦਾ ਇਸ ਤਰ੍ਹਾਂ ਪਹੁੰਚੇ ਚੁੱਕ ਚੁੱਕ ਜਾਈਦਾ, ਜਦੋਂ ਜਾਈਦਾ ਪੈਰ ਖਰਾਬ ਹੋ ਜਾਂਦੇ ਗੰਦੇ ਪਾਣੀ ਦੇ ਵਿੱਚ। ਕੋਈ ਨਹੀਂ ਸਾਡੀ ਇੱਥੇ ਸੁਣਦਾ ਹੈਗਾ ਵੀ। ਹਾਂਜੀ, ਸਾਨੂੰ ਇਹ ਵੀ ਸਾਨੂੰ ਪਾਣੀ ਸਾਫ਼ ਚਾਹੀਦਾ, ਸਾਡੀਆਂ ਗਲੀਆਂ।
ਪਰ ਮੈਨੂੰ ਦੱਸੋ, ਜਦੋਂ ਵੋਟਾਂ ਪਾਉਂਦੇ ਹੋ, ਵੋਟਾਂ ਲੈਣ ਵਾਸਤੇ ਲੀਡਰ ਤੁਹਾਡੇ ਬੂਹੇ ਗਾੜੀ ਆਉਂਦੇ ਨੇ, ਉਦੋਂ ਤੁਹਾਡੇ ਨਾਲ ਵਾਅਦੇ ਕਰਕੇ ਜਾਂਦੇ ਨੇ, ਤੁਸੀਂ ਕਿਹਾ ਨਹੀਂ ਪਹਿਲਾਂ ਸਾਡਾ ਕੰਮ ਕਰਾਓ ਇੱਥੋਂ, ਉਸ ਤੋਂ ਬਾਅਦ ਤੁਹਾਨੂੰ ਵੋਟਾਂ ਪਾਵਾਂਗੇ?
ਉਦੋਂ ਕਹਿੰਦੇ ਸਾਨੂੰ ਵੋਟਾਂ ਪਾਓ, ਅਸੀਂ ਸਾਰਾ ਕੁਝ ਕਰਾਂਗੇ ਤੁਹਾਡਾ, ਮੁੜ ਕੇ ਸਾਡੀ ਕੋਈ ਸੁਣਦਾ ਹੀ ਨਹੀਂ। ਵੋਟਾਂ ਲੈ ਕੇ ਗਾਂਹ ਜਾਂਦੇ, ਮੁੜ ਕੇ ਸੁਣਦਾ ਨਹੀਂ ਕੋਈ। ਜਦੋਂ ਕਹੀਦਾ ਉਦੋਂ ਸੁਣਦੇ ਹੀ ਨਹੀਂ।
ਅ ਵੀਰੇ, ਕਿਹੜੇ ਕੌਣ ਕੌਣ ਹਸਪਤਾਲ ਦਾਖਲ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ?
ਵੱਡਾ ਭਰਾ ਵਾ ਇੱਕ ਤੇ ਮੇਰੀ ਭਰਜਾਈ ਆ, ਭਤੀਆ ਮੇਰਾ ਜੋ।
ਤੇ ਹੋਇਆ ਕੀ ਇਹਨਾਂ ਨੂੰ?
ਟੱਟੀਆਂ ਉਲਟੀਆਂ ਡੇ ਕਰਨ ਸਾਰੇ।
ਕੀ ਟੱਟੀਆਂ ਉਲਟੀਆਂ ਦੀ ਵਜ੍ਹਾ ਕੀ ਆ, ਕਿਸ ਤਰ੍ਹਾਂ ਹੋਇਆ ਉਹਨਾਂ ਨੂੰ ਆ ਰਹੀ ਹੈ?
ਡਾਕਟਰਾਂ ਨੇ ਉਹ ਕਿਹਾ ਵੀ ਤੁਹਾਡੇ ਪਾਣੀ 'ਚ ਖਰਾਬੀ ਹੈ।
ਪਾਣੀ ਖਰਾਬੀ ਹੈ।
ਹਾਂਜੀ।
ਮੈਨੂੰ ਦੱਸੋ ਬੀਬੀ ਜੀ, ਪਾਣੀ ਜਿਹੜਾ ਤੁਸੀਂ ਵਰਤਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਪਾਣੀ ਦੇ ਹਾਲਾਤ ਕੀ ਨੇ, ਕੀ ਕੀ ਨਿਕਲਦਾ ਪਾਣੀ ਦੇ ਵਿੱਚੋਂ ਖਾਸ ਕਰਕੇ?
ਪਾਣੀ ਵਿੱਚੋਂ ਸੁੰਡੇ ਨਿਕਲਦੇ ਨਿੱਕੇ ਨਿੱਕੇ, ਗਾਰਾ ਨਿਕਲਦਾ ਸੀ, ਜਿਵੇਂ ਨਾਲੀ ਦਾ ਗਾਰਾ ਨਹੀਂ ਹੁੰਦਾ, ਇਦਾਂ ਦਾ ਗਾਰਾ ਨਿਕਲਦਾ, ਸਮੈਲ ਆਉਂਦੀ ਪਾਣੀ 'ਚ, ਪੀਲਾ ਹੋ ਜਾਂਦਾ ਇਹ। ਹਾਂਜੀ।
ਪਰ ਕੀ ਲੱਗਦਾ ਨਹੀਂ ਵੀ ਜੇਕਰ ਇਹੋ ਪਾਣੀ ਪੀਵਾਂਗੇ, ਸਾਡੇ ਅੰਦਰ ਦਾ ਕੀ ਹਾਲਾਤ ਬਣਨਗੇ, ਸਾਡੇ ਸਰੀਰ ਦਾ ਕੀ ਹਾਲਾਤ ਬਣੂਗੇ? ਕੀ ਲੱਗਦਾ ਨਹੀਂ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਜਿਹੜੇ ਲਾ ਸਕਦੀਆਂ ਨੇ?
ਹਾਂਜੀ, ਲੱਗਦੀਆਂ ਸੀ ਇਦਾਂ ਹੀ।
ਕੀ ਮੰਗ ਕੀ ਕਰਦੇ ਹੋ ਹੁਣ ਪ੍ਰਸ਼ਾਸਨ ਕੋਲ?
ਅਸੀਂ ਇਹੀ ਆਨੇ ਸਾਨੂੰ ਪਾਣੀ ਸਾਫ਼ ਚਾਹੀਦਾ ਵੀ ਇੱਕ ਸਾਡੇ ਬਾਜ਼ਾਰਾਂ ਦਾ ਕੋਈ ਹੋਣਾ ਚਾਹੀਦਾ, ਸਾਡੇ ਸੜਕਾਂ ਬਣਨੀਆਂ ਚਾਹੀਦੀਆਂ।
ਬਿਲਕੁਲ ਜੀ, ਤੁਸੀਂ ਦੇਖਿਆ ਕੀ ਹਾਲਾਤ ਨੇ ਇਸ ਇਲਾਕਿਆਂ ਦੇ। ਅੱਜ ਵੀ ਅਸੀਂ ਦੇਖਦੇ ਵੀ ਅਸੀਂ ਕਹਿੰਦੇ ਵੀ ਅੱਸੀ ਸਾਲ ਹੋ ਚੱਲੇ ਨੇ ਆਜ਼ਾਦੀ ਨੂੰ, ਆਜ਼ਾਦ ਹੋਇਆਂ ਨੂੰ, ਪਰ ਅੱਜ ਵੀ ਅਜਿਹੇ ਇਲਾਕੇ ਹੈਗੇ ਨੇ ਜਿੱਥੇ ਹਜੇ ਵੀ ਨਾ ਤੇ ਪੀਣ ਦਾ ਪਾਣੀ ਪ੍ਰਬੰਧ ਆ, ਨਾ ਹੀ ਇੱਥੇ ਗਲੀਆਂ ਨਾਲੀਆਂ ਸੜਕਾਂ ਦਾ ਪ੍ਰਬੰਧ ਆ। ਨਾਂ ਜ਼ਰੂਰ ਰੱਖਿਆ ਗਿਆ ਸਰਦਾਰਾਂ ਵਾਲੀ ਖਾਨਕੋਟ, ਪਰ ਇੱਥੇ ਕੋਈ ਸਰਦਾਰਾਂ ਵਾਲੀ ਗੱਲ ਨਹੀਂ ਹੈਗੀ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਮੈਨੂੰ ਦੱਸੋ ਵੀ ਹੁਣ ਜਦੋਂ ਦਾ ਇਹ ਵਾਕਿਆ ਹੋਇਆ, ਜਦੋਂ ਦਾ ਹਾਦਸੇ ਹੋਏ ਨੇ, ਉਸ ਤੋਂ ਬਾਅਦ ਕੋਈ ਇੱਥੋਂ ਦਾ ਸਰਪੰਚ, ਕੋਈ ਇਲਾਕੇ ਦਾ ਅਧਿਕਾਰੀ ਪਹੁੰਚਿਆ ਤੁਹਾਡੇ ਕੋਲ ਆ ਕੇ?
ਨਾ, ਸਾਡੇ ਕੋਲ ਕੋਈ ਨਹੀਂ ਪਹੁੰਚਿਆ।
ਇਥੋਂ ਦਾ ਕੌਣ ਹੈ ਸਰਪੰਚ ਇਲਾਕੇ ਦਾ, ਕੌਣ ਹੈ ਮੋਹਤਵਾਰ, ਕੌਣ ਤੁਹਾਡੇ ਇਲਾਕੇ ਦਾ ਕੋਈ?
ਉਹ ਕੌਂਸਲਰ ਜਿਹੜਾ ਨਵਾਂ ਬਣਿਆ, ਕੌਂਸਲਰ ਨਵਾਂ ਆਇਆ ਹੀ ਕੱਲ੍ਹ ਹੋ ਗਿਆ ਵੀ, ਉਹ ਆਂਦੇ ਕੰਮ ਕਰਾ ਦਿੰਦੇ ਤੁਹਾਡੇ ਸੜਕਾਂ ਦੇ ਵੀ, ਪਾਣੀ ਦਾ ਵੀ।
ਕੌਂਸਲਰ ਦਾ ਹੂੰ ਪਰ ਨਹੀਂ, ਉਹਨਾਂ ਕਿ ਹੁਣ ਜੋ ਕੰਮ ਕਰਾ ਰਹੇ ਹੋ, ਪਹਿਲੋਂ ਕਿਉਂ ਨਹੀਂ ਝਾਤੀ ਮਾਰੀ? ਅੱਜ ਮੌਤਾਂ ਹੋ ਗਈਆਂ ਨੇ, ਅੱਜ ਇੱਥੇ ਲੋਕ ਬਿਮਾਰ ਹੋ ਰਹੇ ਨੇ, ਪਹਿਲੋਂ ਕਿਉਂ ਨਹੀਂ ਸਾਰ ਲਈ ਆ ਕੇ ਇੱਥੇ ਕਦੇ?
ਸਰ ਹੁਣ ਹੀ ਪਤਾ ਲੱਗਾ ਤੇ ਉਹਨਾਂ ਨੇ ਆਇਆ, ਉਹ ਤਾਂ ਕੋਈ ਵੜਦਾ ਹੀ ਨਹੀਂ ਇੱਥੇ, ਵੜਦਾ ਨਹੀਂ, ਮੌਤਾਂ ਹੀ ਫੇਰ ਹੀ ਮਹਾਰਾਜ ਲੋਕ ਰੌਲਾ ਪਾਇਆ, ਫਿਰ ਤੁਹਾਡੇ ਤੱਕ ਗੱਲ ਪਹੁੰਚੀ ਹੈ ਜੀ।
ਹੂੰ ਪਰ ਲੱਗਦਾ ਨਹੀਂ ਇੱਥੇ ਤੁਸੀਂ ਵੋਟਾਂ ਪਾਈਆਂ ਨੇ, ਇਹਨਾਂ ਨੂੰ ਤੁਸੀਂ ਚੁਣਿਆ ਵਾ, ਅੱਜ ਇਹਨਾਂ ਨੂੰ ਚਾਹੀਦਾ ਇਲਾਕੇ ਦਾ ਹਾਲਾਤ ਸੀ ਲੰਘ ਕੇ ਆਏ ਆ, ਗੋਡੇ ਗੋਡੇ ਗਾਰਾ ਵਾ, ਸੜਕ ਵਿੱਚ ਇੰਨਾ ਬੁਰਾ ਹਾਲ ਹੈ, ਲੰਘਿਆ ਨਹੀਂ ਜਾਂਦਾ। ਲੋਕ ਤੁਹਾਡੇ ਰਿਸ਼ਤੇਦਾਰ ਭੈਣ ਭਰਾ ਕਿੱਦਾਂ ਆਉਂਦੇ ਹੋਣਗੇ ਤੁਹਾਡੇ ਇਲਾਕੇ 'ਚ?
ਉਹ ਸਾਰੇ ਇਸੇ ਕਰਕੇ ਨਹੀਂ ਆਉਂਦਾ, ਕੋਈ ਆਉਂਦਾ ਹੀ ਨਹੀਂ, ਪਹਿਲੀ ਗੱਲ ਆਉਂਦੇ ਹੀ ਨਹੀਂ ਆ ਜੀ।
ਹੂੰ
ਜੇ ਆਉਂਦੇ ਤਾਂ ਪਹਿਲਾਂ ਹੀ ਫੋਨ ਕਰ ਦਿੰਦੇ ਵੀ ਇੱਥੇ ਮਿਲ ਲੈਂਦੇ ਭਰਾ, ਬਾਂਦਰ ਅੰਦਰ ਕੀ ਜਾਣਾ ਖਾਨਕੋਟ, ਖਾਨਕੋਟ ਸਰਦਾਰਾਂ ਵਾਲਾ ਇਹ ਕਿਹੜਾ ਕਿਹੜਾ ਖਾਨਕੋਟ ਸਰਦਾਰਾਂ ਵਾਲਾ ਆਂਦੇ, ਖਾਨਕੋਟ ਸਰਦਾਰਾਂ ਵਾਲਾ ਕਿਹੜਾ?
ਪਰ ਕੀ ਲੱਗਦਾ ਸਰਦਾਰਾਂ ਵਾਲਾ ਦਾ ਤਾਂ ਨਾਂ ਹੀ ਬੜਾ ਵੱਡਾ ਹੁੰਦਾ ਵੀ ਯਾਰ ਖਾਨਕੋਟ ਸਰਦਾਰਾਂ ਵਾਲਾ, ਪਤਾ ਨਹੀਂ ਕਿੱਡਾ ਵੱਡਾ ਨਾਂ, ਕਿੱਡਾ ਵਧੀਆ ਇਲਾਕਾ ਬਣਾਇਆ ਹੋਊਗਾ, ਪਰ ਜਦੋਂ ਇਸ ਤਰ੍ਹਾਂ ਇਲਾਕੇ 'ਚ ਵੜਦੇ ਨੇ ਕੀ ਲੱਗਦਾ ਕਿਤੇ ਸਰਦਾਰਾਂ ਨਾਂ ਵੀ ਬਦਨਾਮ ਕੀਤਾ ਵਾ?
ਸਰ ਤੁਸੀਂ ਇੰਨਾ ਕਹਿੰਦਾ, ਸਾਰੇ ਕਹਿਣ ਡਿਆ ਵੀ ਸਰਦਾਰਾਂ ਖਾਨਕੋਟ ਕਿੱਦਾਂ ਦਾ ਜੀ, ਸਾਰੇ ਕਹਿੰਦੇ, ਆਪਾਂ ਤਾਂ ਨਹੀਂ ਕਹਿਣ ਡੇ ਇਕੱਲੇ, ਸਾਰੇ ਲੋਕ ਇਹੋ ਕਹਿਣ ਡਿਆ ਵੀ ਖਾਨਕੋਟ ਸਰਦਾਰਾਂ ਵਾਲਾ ਸੋਹਣਾ ਪਿੰਡ ਬਣਿਆ, ਵਧੀਆ ਲੱਗਦਾ ਹੈ ਵੀ ਲੰਘ ਕੇ ਤੁਸੀਂ ਵੀ ਆਉਣ ਹੀ ਡਿਆ ਸਰ, ਕਿੱਦਾਂ ਔਖਾ ਹੋਇਆ।
ਹੂੰ ਹੂੰ ਬਿਲਕੁਲ ਬਿਲਕੁਲ।
ਇਹ ਕਰਕੇ ਮਹਾਰਾਜ ਅਸੀਂ ਚਾਹੁੰਦੇ ਵੀ ਸਰ ਜਲ ਜਲ ਵੀ ਵਧੀਆ ਹੋ ਜੇ ਤੇ ਜਿਹੜੀ ਲੋਕਾਂ ਨੂੰ ਪਰੇਸ਼ਾਨੀ ਆਉਣ ਡਈ ਇਹ ਵੀ ਠੀਕ ਹੋ ਜੇ।
ਤੇ ਮੈਨੂੰ ਦੱਸੋ ਵੀ ਮੌਤਾਂ ਕਿੰਨੀਆਂ ਕੁ ਹੋਈਆਂ ਨੇ, ਲੱਗ ਲੱਗ ਕਿਹੜੀ ਕਿਹੜੀ ਮੌਤ ਹੋ ਗਈ ਹੈ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਇਹ ਸਰ ਇੱਕ ਸਾਡੇ ਚਾਚਾ ਜੀ ਦੀ ਹੋਈ, ਇਹਨਾਂ ਦੀ ਮੌਤ ਹੋਈ।
ਠਾਕੁਰ ਸਿੰਘ ਦੀ।
ਹਾਂਜੀ, ਇੱਕ ਆਪਣੇ ਵਾਂ ਰਿਸ਼ਤੇ ਮੁੰਡਾ ਰਹਿੰਦਾ ਸੀ, ਉਹਦੀ ਹੋਈ, ਜਵਾਨ ਮੁੰਡਾ ਸੀ, ਉਹਨੂੰ ਟੱਟੀਆਂ ਉਲਟੀਆਂ ਨਾਲ। ਹੁਣ ਇਹਨਾਂ ਦੇ ਤਿੰਨ ਚਾਰ ਪਰਿਵਾਰ ਆ, ਤਿੰਨ ਚਾਰ ਜੀ ਹੋਰ ਬਿਮਾਰ ਹੋਏ ਆ ਤੇ ਆ ਗੁਰੂ ਅੱਜ ਫੇਰ ਰਮਾਨ ਵਾਲੇ ਹਸਪਤਾਲੋਂ ਖੜੇ ਨੇ, ਤਿੰਨ ਚਾਰ ਹੋਰ ਖੜੇ ਪਰਲੀ ਗਲੀ ਦੇ।
ਮੈਨੂੰ ਇਹਦਾ ਲੱਗਦਾ ਨਹੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ, ਇਹ ਕਾਰਵਾਈ ਪਹਿਲੋਂ ਹੋਣੀ ਚਾਹੀਦੀ ਸੀ, ਇਹ ਬਾਅਦ 'ਚ ਹੋਈਆਂ ਨੇ।
ਹਾਂਜੀ, ਹੁਣ ਹੀ ਹੋਈਆਂ, ਪਹਿਲਾਂ ਤਾਂ ਇਹੋ ਜਿਹੀ ਗੱਲਾਂ ਹੋਈਆਂ ਨਹੀਂ। ਹੁਣ ਹੀ ਸਾਰੇ ਕੱਲ੍ਹ ਬਹੁਤ ਜਾਣੇ ਆ, ਟੀਮਾਂ ਆਈਆਂ ਸਾਡੇ। ਹੁਣ ਇੱਥੇ ਗੁਰਦੁਆਰੇ ਵੀ ਕੈਂਪ ਲੱਗਣ ਡੈ ਪਏ, ਪਹਿਲਾਂ ਤਾਂ ਕੋਈ ਵੀ ਨਹੀਂ ਕੈਂਪ ਇੱਥੇ ਲੱਗਾ, ਹੁਣ ਕੱਲ੍ਹ ਦੇ ਸਾਰੇ ਕੈਂਪ ਇੱਥੇ ਲੱਗਣ ਡੈ ਪਏ, ਹੁਣ ਸਾਰੇ ਵਾਰੋ ਵਾਰੀ ਸਾਰੇ ਆਉਣ ਡਏ।
ਅੱਛਾ,
ਵੀ ਪਾਣੀ ਦਾ ਪ੍ਰੋਬਲਮ ਕਰਕੇ ਲੋਕ ਬਿਮਾਰ ਹੋਣ ਡਏ, ਉੱਦਾਂ ਦੇ ਪੀ ਜਾਂਦੇ, ਸਾਨੂੰ ਪਤਾ ਹੀ ਨਹੀਂ, ਉਹ ਮੌਤਾਂ ਹੋਈਆਂ ਤਾਂ ਹੀ ਪਤਾ ਲੱਗਾ ਨਾ, ਡਾਕਟਰਾਂ ਚੈੱਕ ਕੀਤਾ ਵੀ ਪਾਣੀ ਦੀ ਪ੍ਰੋਬਲਮ ਆ।
ਮੈਨੂੰ ਦੱਸੋ ਵੀ ਤੁਸੀਂ ਕਦੀ ਪਾਣੀ ਆਪਣਾ ਕਦੀ ਚੈੱਕ ਨਹੀਂ ਕੀਤਾ? ਜਿਵੇਂ ਤੁਹਾਡੇ ਭਾਂਡੇ ਵਗੈਰਾ ਉਹ ਪੀਲੇ ਨਹੀਂ ਹੁੰਦੇ ਸੀ ਪਾਣੀ ਨਾਲ ਕਦੀ?
ਸਰ ਅਸੀਂ ਤੇ ਟੂਟੀ ਦਾ ਵਰਤਦੇ ਨਹੀਂ, ਅਸੀਂ ਤੇ ਅਸੀਂ ਤੇ ਜਿਹੜੇ ਇੱਧਰ ਹੀ ਵਰਤਣ ਦਾ, ਜਿਹੜੇ ਘਰ ਸਾਡੇ ਪਿੱਛੇ ਘਰ ਆ ਜੀ, ਅਸੀਂ ਨਹੀਂ ਕਦੀ ਟੂਟੀ ਦਾ ਵਰਤਿਆ।
ਹੂੰ ਪਰ ਚਲੋ ਤੁਸੀਂ ਨਹੀਂ ਵਰਤਦੇ, ਤੁਸੀਂ ਮੋਟਰ ਲਵਾਈ, ਪਰ ਆਮ ਬੰਦਾ ਜਿਹੜਾ ਗਰੀਬ ਬੰਦਾ ਨਹੀਂ ਮੋਟਰ ਲਵਾ ਸਕਦਾ, ਉਹ ਸਰਕਾਰੀ ਪਾਣੀ ਟੂਟੀ ਦਾ ਪੀਂਦਾ, ਕਿ ਉਹਨਾਂ ਦੇ ਪਾਣੀ ਦੇ ਹਿੱਸੇ ਹਾਲਾਤ ਪੀਲੇ ਦਾ ਹੁੰਦੇ?
ਮਹਾਰਾਜ ਸਾਰੇ ਇੱਦਾਂ ਦੇ ਹੀ, ਸਾਰਿਆਂ ਦੇ ਬਿਮਾਰ ਸਾਰੇ ਹੀ ਹੋਣ ਡਿਆ, ਥੋੜ੍ਹਾ ਸਮਾਂ ਸਮਾਂ ਪੈ ਗਿਆ ਨਾ ਜੀ, ਸਾਰੇ ਬਿਮਾਰ ਹੋਣ ਡਏ ਟੱਟੀਆਂ ਨਹੀਂ, ਪਾਣੀ ਪ੍ਰੋਬਲਮ ਦੀ, ਪਾਣੀ ਦੀ ਪ੍ਰੋਬਲਮ ਹੀ ਸਾਰੇ ਜਾਂਦੇ।
ਭੈਣੇ ਹਜੇ ਤੇ ਮੀਂਹ ਨਹੀਂ ਪਿਆ, ਜਦੋਂ ਇੱਥੇ ਮੀਂਹ ਕਣੀ ਪੈ ਜਾਂਦਾ ਫਿਰ ਕੀ ਹਾਲਾਤ ਬਣ ਜਾਂਦੇ ਨੇ ਸੜਕ ਦੇ?
ਫਿਰ ਬਹੁਤ ਮਾੜੇ ਹੁੰਦੇ ਆ, ਲੰਘਿਆ ਨਹੀਂ ਜਾਂਦਾ। ਹਾਂਜੀ, ਤੇ ਜਾਈਦਾ ਏਦਾਂ
ਸ਼ਿਕਾਰ ਮਹਾਰਾਜ ਨੂੰ ਗੱਡੀ
ਹਾਂਜੀ ਹਾਂਜੀ ਹਾਂਜੀ।
ਪਹੁੰਚੇ।
ਅੱਛਾ ਸ਼ਿਕਾਰ ਕੀਤਾ ਸਰ, ਉਹਨੂੰ ਗੱਡੀ ਤੇ ਖੜਿਆ ਜੇ।
ਸਤਿ ਸ਼੍ਰੀ ਅਕਾਲ ਭਾਜੀ। ਹੁਣ ਅਸੀਂ ਸ਼ਿਕਾਰ ਕਰਨ ਚੱਲੇ ਹਾਂ ਤੇ ਟਰਾਲੀ 'ਚ ਲੱਦ ਕੇ ਖੜਦੇ ਹਾਂ, ਵੇਖਿਆ ਕਿ ਨਹੀਂ ਚਿੱਕੜ ਕਿੰਨਾ, ਉੱਦਾਂ ਨਹੀਂ ਲੰਘਿਆ ਜਾਂਦਾ, ਬੱਚੇ ਸਕੂਲੇ ਖੜਨੇ ਆ ਤਾਂ ਨਹੀਂ ਲੰਘਿਆ ਜਾਂਦਾ, ਮੋਟਰਸਾਈਕਲ ਉੱਦਾਂ ਸੱਟਾਂ ਲੱਗਦੀ, ਜਦੋਂ ਜਾਈਦਾ ਤਾਂ ਡਿੱਗ ਜਾਈਦਾ।
ਆਹ ਹੁਣ ਬਾਪੂ ਜੀ ਨੂੰ ਖੜਿਆ ਨਾ।
ਤੇ ਹੁਣ ਖੜਿਆ ਤੇ ਹੁਣ ਵੀ ਟਰਾਲੀ 'ਚ ਲੱਦ ਕੇ ਖੜਿਆ ਚੋਂ।
ਪਰ ਮੈਨੂੰ ਇਹ ਦੱਸੋ ਵੀ ਤੁਸੀਂ ਆਪਣੇ ਇਲਾਕੇ ਦੇ ਕਦੀ ਕੌਂਸਲਰ ਨੂੰ ਕਿਹਾ ਨਹੀਂ, ਭਾਈ ਤੁਹਾਨੂੰ ਵੋਟਾਂ ਪਾਈਆਂ ਨੇ, ਭਾਈ ਸਾਡਾ ਸੜਕਾਂ ਬਣਾ ਦਿਓ, ਇਲਾਕੇ ਦਾ ਕੰਮ ਕਰ ਦਿਓ ਭਾਈ?
ਨਾ ਕੌਂਸਲ ਵੜਦਾ ਜੋ ਨਾ ਈਟੀਓ, ਜਿਉਂ ਬਣਾ ਈਟੀਓ ਤੇ ਇੱਕ ਵਾਰੀ ਵੀ ਨਹੀਂ ਵੜਿਆ ਜੀ ਸਾਡੇ ਨਾ।
ਬਥੇਰਾ ਕਹੀਦਾ, ਜਦੋਂ ਵੋਟਾਂ ਆਉਂਦੀਆਂ ਜਦੋਂ ਸਾਨੂੰ ਸਾਰੇ ਕਹਿੰਦੇ ਆ ਕਿ ਹਾਂਜੀ ਤੁਹਾਡਾ ਉਹ ਕਰਾਵਾਂਗੇ, ਆਹ ਕਰਾਵਾਂਗੇ, ਤੇ ਵੇਖਣ ਹੀ ਦੇ ਜੋ ਤੁਸੀਂ ਕਿੰਨੀ ਮੁਸ਼ਕਲ ਆਏ ਹੋਣੇ ਜੋ।
ਬਿਲਕੁਲ।
ਲੰਘਿਆ ਨਹੀਂ ਜਾਂਦਾ। ਈਡੀਓ ਨੂੰ ਵੀ ਕਹੀਦਾ, ਕੌਂਸਲ ਨੂੰ ਕਹੀਦਾ, ਕੋਈ ਨਹੀਂ ਜੋ। ਵੋਟਾਂ ਵੋਟਾਂ ਵਾਰੀ ਆਉਂਦੇ ਜੋ। ਡੈਨੀ ਆਇਆ ਸੀ, ਇਹਦਾ ਵੀ ਅਸੀਂ ਕਿਹਾ ਕਿ ਆਹ ਗੱਲਬਾਤ ਆ ਤੇ ਇਹ ਸਾਨੂੰ ਆਮ ਪਾਰਟੀ ਨੇ ਕਹਿੰਦਾ ਕਿ ਨਹੀਂ ਤੁਹਾਡਾ ਸਾਰੇ ਮਸਲੇ ਹੱਲ ਹੋਣਗੇ, ਤੇ ਈਡੀਓ ਤੇ ਇੱਕ ਵਾਰੀ ਨਹੀਂ ਵੜਿਆ, ਈਡੀਓ ਇੱਕ ਵਾਰੀ ਵੀ ਨਹੀਂ ਜੀ।
ਬਿਲਕੁਲ ਜੀ, ਤੁਸੀਂ ਦੇਖਿਆ ਵੀ ਲੋਕਾਂ ਦੇ ਮਨਾਂ ਵਿੱਚ ਨਾਰਾਜ਼ਗੀ ਆ ਵੀ ਲੀਡਰ ਵੱਡੇ ਵੱਡੇ ਆਉਂਦੇ ਨੇ, ਸਿਰਫ ਵੋਟਾਂ ਲੈਣ ਵਾਸਤੇ ਆਉਂਦੇ ਨੇ, ਵੋਟਾਂ ਤੋਂ ਬਾਅਦ ਕੋਈ ਨਹੀਂ ਝਾਤ ਮਾਰਦਾ।
ਕੋਈ ਨਹੀਂ ਬਾਤ
ਤੁਸੀਂ ਦੇਖਿਆ ਕੀ ਹਾਲਾਤ ਨੇ, ਜਦੋਂ ਸੰਸਕਾਰ ਵਾ ਸੰਸਕਾਰ ਵਾਸਤੇ ਡੈੱਡ ਬੋਡੀ ਲੈ ਕੇ ਗਏ ਸੀ, ਹਾਲਾਤ ਪਰਿਵਾਰ ਦਾ ਖੁਦ ਕਹਿਣਾ ਵੀ ਟਰਾਲੀ ਵਿੱਚ ਪਾ ਕੇ ਲੈ ਗਏ, ਇਸ ਤਰ੍ਹਾਂ ਦੇ ਹਾਲਾਤ ਸੀ, ਲੰਘਿਆ ਤੱਕ ਨਹੀਂ ਆ ਰਿਹਾ।
ਟਰਾਲੀ ਜੋ ਤੇ ਕਦੇ ਅਸੀਂ ਅਰਥੀ ਦੇਣੀ, ਅਰਥੀ ਅਰਥੀ ਦੇਣੀ।
ਬਹੁਤ ਦੁੱਖ ਲੱਗ ਰਹੀ ਆ ਪਰਿਵਾਰਕ ਮੈਂਬਰਾਂ ਨੂੰ ਵੀ ਖਾਨਕੋਟ ਸਰਦਾਰਾਂ ਵਾਲੀ ਦਾ ਨਾਂ ਹੋਵੇ ਤੇ ਹਾਲਾਤ ਇਸ ਤਰ੍ਹਾਂ ਦੇ ਹੋਣ। ਤੁਸੀਂ ਦੇਖ ਸਕਦੇ ਹੋ ਕੀ ਨੇ, ਪਰ ਲੱਗਦਾ ਹੁਣ ਪ੍ਰਸ਼ਾਸਨ ਦੀ ਜਾਗ ਖੁੱਲ ਗਈ ਆ ਤੇ ਲੱਗਦਾ ਹੁਣ ਇੱਥੋਂ ਇਸ ਇਲਾਕੇ ਦੀ ਨੁਹਾਰ ਜਿਹੜੀ ਬਦਲੂਗੀ, ਸ਼ਾਇਦ ਸੁਣੀ ਜਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।